ਮੰਮੀ, ਤੁਸੀਂ ਮੈਨੂੰ ਜੋ ਕਹਿਣਾ ਨਾ ਕਹਿ ਲਓ, ਪਰ ਮੇਰੇ ਪੇਕਿਆਂ ਨੂੰ ਕੁਝ ਨਾ ਕਹੋ। ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ, ਨਹੀਂ ਤੇ ਫਿਰ ਤੁਸੀਂ ਆਪਣਾ ਹਿਸਾਬ ਲਾ ਲਿਓ।
ਨੀ ਕੀ ਹਿਸਾਬ ਲਾ ਲਿਓ? ਬਹੁਤੀ ਲੁਤਰੋ ਜੀ ਨਾ ਚਲਾ, ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਾ।
ਮੰਮੀ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਤੁਹਾਨੂੰ ਤਾਂ ਸਾਰਾ ਦਿਨ ਕਲੇਸ਼ ਤੋਂ ਇਲਾਵਾ ਹੋਰ ਕੋਈ ਗੱਲ ਹੀ ਨਹੀਂ ਆਉਂਦੀ। ਨਾਲੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਮੈਂ ਤੁਹਾਡੀ ਕੱਲੀ ਕੱਲੀ ਗੱਲ ਸੁਣਦੀ ਫਿਰਾਂ। ਨਾਲੇ ਆਪਣਾ ਜਵਾਕ ਜਿਹਾ ਨਾ ਆਪੇ ਸਾਂਭ ਲਓ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ। ਜੇ ਤੁਹਾਡੇ ਕੋਲ ਨਹੀਂ ਨਾ ਸਾਂਭਿਆ ਜਾਂਦਾ, ਇਹਨੂੰ ਪਰੇ ਸੁੱਟ ਦਿਓ ਜਾ ਕੇ ਕਿਤੇ।
ਮੰਮੀ, ਕਰਨਾ ਕੀ ਆ, ਨਵ ਨੂੰ ਕਹੋ ਕਿ ਬੱਚੇ ਦਾ ਅਬੋਰਸ਼ਨ ਕਰਵਾ ਦੇ, ਆਪਾਂ ਬੱਚਾ ਨਹੀਂ ਰੱਖਣਾ। ਨਾਲੇ ਇੱਕ ਗੱਲ ਉਹਨੂੰ ਚੰਗੀ ਤਰ੍ਹਾਂ ਸਮਝਾ ਦਿਓ ਵੀ ਤੇਰਾ ਇੱਕ ਬੱਚਾ ਹੈਗਾ ਤੇ ਆ ਵਾ, ਤੂੰ ਹੋਰ ਬੱਚਾ ਕੀ ਕਰਨਾ ਵਾ? ਅੱਜ ਕੱਲ ਤੇ ਇੱਕ ਬੱਚੇ ਦੇ ਖਰਚੇ ਮਸਾਂ ਪੂਰੇ ਹੁੰਦੇ ਆ।
ਪੁੱਤ, ਸਹੀ ਗੱਲ ਆ ਤੇਰੇ ਵਾਲੀ। ਆਉਂਦਾ ਆ ਘਰ ਨਵ ਤੇ ਮੈਂ ਇਹੋ ਗੱਲ ਕਰਦੀ ਆ ਉਹਦੇ ਨਾਲ।
ਕਿਰਨ, ਬੰਦੇ ਦੀ ਧੀ ਬਣ ਕੇ ਤੇ ਮੇਰੇ ਨਾਲ ਹਸਪੀਟਲ ਚੱਲ ਪਾ, ਨਹੀਂ ਤੇ ਪੁੱਠੇ ਹੱਥ ਦੀ ਮਾਰਨੀ ਮੈਂ ਤੇਰੇ ਬੂਥੇ ਦੇ ਉੱਤੇ।
ਵੇ ਨਵ, ਇਹ ਕੀ ਕਰਨ ਡਿਆ ਵਾ? ਛੱਡ ਕਿਰਨ ਦੀ ਬਾਂਹ।
ਭਾਬੀ, ਕਿਉਂ ਛੱਡਾਂ ਮੇਰੀ ਬਾਂਹ? ਜਦੋਂ ਇਹ ਮੇਰੀ ਗੱਲ ਨਹੀਂ ਮੰਨਣ ਡਈ ਤੇ ਇਹਨੇ ਫਿਰ ਮੇਰੇ ਕੋਲ ਕੁੱਟ ਹੀ ਖਾਣੀ ਆ।
ਨਹੀਂ ਨਵ, ਛੱਡ ਕਿਰਨ ਦੀ ਬਾਂਹ, ਛੱਡ। ਚੱਲ ਕਿਰਨ, ਤੂੰ ਅੰਦਰ।
ਨੀ ਤੇਰੀ ਇੰਨੀ ਹਿੰਮਤ ਹੋ ਗਈ ਆ ਵੀ ਤੂੰ ਆਪਣੇ ਪੇਕਿਆਂ ਨੂੰ ਫੋਨ ਕਰਕੇ ਤੇ ਸਾਡੇ ਘਰ ਦੇ ਭੇਤ ਖੋਲਣ ਲੱਗੀ ਆ?
ਮੰਮੀ, ਮੈਂ ਭੇਤ ਨਹੀਂ ਖੋਲਣ ਲੱਗੀ, ਮੈਂ ਤਾਂ ਉਹਨਾਂ ਨੂੰ ਸੱਚ ਦੱਸਣ ਲੱਗੀ ਆ, ਜਿਹੜੀਆਂ ਤੁਸੀਂ ਮੇਰੇ ਨਾਲ ਬਦਸਲੂਕੀਆਂ ਕਰਦੇ ਹੋ।
ਨੀ ਬਦਸਲੂਕੀਆਂ ਤੇ ਅਜੇ ਤੱਕ ਤੂੰ ਸਾਡੀਆਂ ਵੇਖੀਆਂ ਹੀ ਨਹੀਂ। ਮੇਰੀ ਗੱਲ ਧਿਆਨ ਨਾਲ ਆਪਣੇ ਖਾਨੇ 'ਚ ਪਾ ਲਾ, ਜੇ ਤੂੰ ਅੱਜ ਤੋਂ ਬਾਅਦ ਇਹ ਫੋਨ ਨੂੰ ਹੱਥ ਲਾ ਲਿਆ ਨਾ, ਫੇਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਮੰਮੀ, ਉਹ ਤੇ ਮੈਨੂੰ ਚੰਗੀ ਤਰ੍ਹਾਂ ਪਤਾ ਵਾ, ਤੁਹਾਡੇ ਤੋਂ ਬੁਰਾ ਕੋਈ ਹੋ ਵੀ ਨਹੀਂ ਸਕਦਾ। ਤੁਸੀਂ ਤੇ ਆਪਣੇ ਨੂੰਹ ਪੁੱਤ ਦਾ ਘਰ ਨਹੀਂ ਵਸਣ ਦੇਣ ਡੇ।
ਨੀ ਕਿਸੇ ਨੂੰ ਕੁਝ ਕਹਿਣ ਤੋਂ ਪਹਿਲਾਂ ਨਾ ਆਪਣੀ ਮੰਜੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ ਵਾ। ਜਾਤ ਦੀ ਕੋਹੜ ਕਿਰਲੀ ਤੇ ਸ਼ਤੀਰੀਆਂ ਨੂੰ ਜੱਫੇ।
ਮੰਮੀ, ਕੀ ਗੱਲ ਹੋ ਗਈ ਆ?
ਨੀ ਗੱਲ ਕੀ ਹੋਣੀ ਆ? ਤੂੰ ਸਵਾਦ ਲੈਣ ਵਾਸਤੇ ਪੁੱਛਣ ਡਈ ਆ ਮੇਰੇ ਕੋਲ?
ਮੰਮੀ, ਜੇ ਮੈਂ ਪੁੱਛ ਵੀ ਲਿਆ ਵਾ ਤੇ ਮੈਂ ਕਿਹੜਾ ਤੁਹਾਡੇ ਤੇ ਬੰਬ ਸੁੱਟਤਾ ਵਾ? ਤੁਸੀਂ ਤੇ ਮੈਨੂੰ ਏਦਾਂ ਗੱਲਾਂ ਕਰਨ ਡੇ ਜੇ ਜਿੱਦਾਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ।
ਨੀ ਜਿੰਨੀਆਂ ਗੱਲਾਂ ਦਾ ਤੈਨੂੰ ਪਤਾ ਵਾ ਨਾ, ਓਨੀਆਂ ਗੱਲਾਂ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ। ਤੂੰ ਤੇ ਸੱਪ ਨਾਲੋਂ ਵੀ ਮਾੜੀ ਆ।
ਮੰਮੀ, ਤੁਸੀਂ ਜਿੱਦਾਂ ਦੀਆਂ ਮੈਨੂੰ ਗੱਲਾਂ ਕਰਦੇ ਜੇ ਨਾ, ਤੁਹਾਡੇ ਮੂੰਹ ਇਦਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਇਹ ਨਾ ਭੁੱਲੋ, ਮੇਰਾ ਬੰਦਾ ਹੀ ਬਾਹਰ ਕਮਾਈ ਕਰਨ ਡਿਆ ਵਾ, ਮੈਂ ਤੁਹਾਡੇ ਘਰ ਮੁਫਤ ਦੀਆਂ ਰੋਟੀਆਂ ਨਹੀਂ ਤੋੜਨ ਡਈ।
ਨੀ ਸਾਰਾ ਦਿਨ ਮੇਰਾ ਬੰਦਾ ਮੇਰਾ ਬੰਦਾ ਕਰਦੀ ਰਹਿਨੀ ਆ, ਮੈਂ ਉਹਨੂੰ ਜੰਮਿਆ ਵਾ। ਤੇਰੇ ਪੇਕਿਆਂ ਨੇ ਕਿਹੜਾ ਦਾਜ ਦਾ ਟਰੱਕ ਭਰ ਕੇ ਦਿੱਤਾ ਵਾ ਜਿਹੜਾ ਤੂੰ ਉਹਨੂੰ ਖਰੀਦ ਲਿਆ ਆ?
ਬਸ ਕਰ ਜੇ ਮੰਮੀ, ਜੇ ਮੇਰਾ ਬੰਦਾ ਘਰ ਹੁੰਦਾ ਨਾ ਤੇ ਮੈਨੂੰ ਇਹ ਗੱਲਾਂ ਕਦੇ ਨਹੀਂ ਸੁਣਨੀਆਂ ਪੈਣੀਆਂ। ਮੈਂ ਤੇ ਬਸ ਉਹਦੇ ਕਰਕੇ ਚੁੱਪ ਰਹਿੰਦੀ ਆ, ਨਹੀਂ ਤੇ ਮੈਂ ਕਦੇ ਦਾ ਝੋਲਾ ਚੁੱਕ ਕੇ ਆਪਣੇ ਪੇਕੇ ਤੁਰ ਜਾਣਾ ਸੀ।
ਮੈਨੂੰ ਉਹ ਫੋਨ ਕਰਕੇ ਹਰ ਵਾਰ ਇਹੋ ਕਹਿੰਦੇ ਆ ਕਿ ਮੰਮੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਮੰਮੀ ਦਾ ਦਿਮਾਗ ਹੀ ਇਦਾਂ ਦਾ ਵਾ। ਮੈਂ ਤਾਂ ਨਹੀਂ ਤੁਹਾਡੇ ਅੱਗੇ ਬੋਲਦੀ, ਨਹੀਂ ਤੇ ਬੋਲਣ ਨੂੰ ਮੇਰੀ ਵੀ ਗਿੱਠ ਲੰਮੀ ਜ਼ਬਾਨ ਲੱਗੀ ਆ।
ਨੀ ਮੇਰਾ ਮੁੰਡਾ ਤੈਨੂੰ ਕੁਝ ਨਹੀਂਗਾ ਕਹਿੰਦਾ, ਇਹ ਤੂੰ ਸਾਰੀਆਂ ਗੱਲਾਂ ਆਪ ਹੀ ਕਹਿੰਨੀ ਆ। ਨਾਲੇ ਤੈਨੂੰ ਗਿੱਠ ਲੰਮੀ ਨਹੀਂ, ਤੈਨੂੰ ਚਾਰ ਗਿੱਠਾਂ ਲੰਮੀ ਜ਼ਬਾਨ ਲੱਗੀ ਆ।
ਮੰਮੀ, ਕਿਰਨ ਦੀਆਂ ਗੱਲਾਂ ਦਾ ਗੁੱਸਾ ਤੁਸੀਂ ਮੇਰੇ ਤੇ ਕਿਉਂ ਕੱਢੀ ਜਾਣ ਡੇ ਜੇ? ਮੈਂ ਕਿਹੜਾ ਉਹਨੂੰ ਸਿਖਾ ਲਿਆ ਕਿ ਤੂੰ ਆਪਣੇ ਪੇਕੇ ਫੋਨ ਲਾ? ਤੁਸੀਂ ਤੇ ਮੇਰੇ ਮਗਰ ਐਦਾਂ ਪਏ ਜੇ ਕਿ ਜਿੱਦਾਂ ਮੈਂ ਉਹਨੂੰ ਆਪ ਨੰਬਰ ਲਾ ਕੇ ਦਿੱਤਾ ਹੋਵੇ।
ਨੀ ਤੂੰ ਬਹੁਤੀ ਬਕਵਾਸ ਨਾ ਕਰ, ਮੈਨੂੰ ਤੇਰਾ ਸਾਰਾ ਪਤਾ ਆ ਵੀ ਤੂੰ ਹੀ ਕੰਧਾਂ ਨਾਲ ਅਲੱਗ-ਅਲੱਗ ਗੱਲਾਂ ਸੁਣਨੀਆਂ। ਤੈਨੂੰ ਮੈਂ 20 ਵਾਰੀ ਸਮਝਾਇਆ ਵੀ ਸੁਧਰ ਜਾ, ਜੇ ਤੂੰ ਨਾ ਨਾ ਸੁਧਰੀ ਫਿਰ ਮੈਂ ਤੇਰਾ ਉਹ ਹਾਲ ਕਰਾਂਗੀ ਵੀ ਤੂੰ ਸਾਰੀ ਜ਼ਿੰਦਗੀ ਯਾਦ ਕਰੇਂਗੀ। ਚੱਲ ਚਾਬੀ ਤੇ ਹੁਣ ਮੇਰੇ ਕੋਲ ਆ, ਅਲਮਾਰੀ ਦਾ ਕੋਈ ਲੋਕ ਤੇ ਖੋਲ ਕੇ ਵਿਖਾ ਲੈ, ਮੈਂ ਉਹਦੇ ਗਿੱਟੇ ਨਾ ਭੰਨ ਦਾਂਗੀ।
ਬੜੀ ਕਸੂਤੀ ਜਾਨ ਫਸੀ ਆ ਯਾਰ ਮੇਰੀ ਤੇ। ਮੰਮੀ ਵਾਲੀ ਵੀ ਗੱਲ ਸਹੀ ਆ ਵੀ ਜੇ ਦੂਜਾ ਨਿਆਣਾ ਹੋ ਗਿਆ ਤੇ ਹਰਕਿਰਤ ਦੀ ਕਿਸੇ ਨੇ ਬਾਤ ਨਹੀਂ ਪੁੱਛਣੀ, ਉਹਨੂੰ ਮਾਂ ਦਾ ਪਿਆਰ ਨਹੀਂ ਮਿਲਣਾ। ਕੀ ਕਰਾਂ ਯਾਰ, ਕੁਝ ਸਮਝ ਨਹੀਂ ਆਉਂਦਿਆ ਮੈਨੂੰ ਤੇ।
ਵੇ ਤੂੰ ਇੱਥੇ ਆਣ ਕੇ ਖਲੋਤਾ ਆ ਤੇ ਉਹ ਮਹਾਰਾਣੀ ਆਪਣੇ ਪੇਕਿਆਂ ਨੂੰ ਫੋਨ ਲਾ ਕੇ ਤੇ ਸਾਡੇ ਘਰ ਦੀਆਂ ਸਾਰੀਆਂ ਗੱਲਾਂ ਦੱਸ ਕੇ ਨਾ ਤੇ ਸਾਡਾ ਚੰਗੇ ਤਰੀਕੇ ਨਾਲ ਜਲੂਸ ਕੱਢਣ ਲੱਗੀ ਸੀ। ਉਹ ਤੇ ਮੈਂ ਮੌਕੇ ਤੇ ਪਹੁੰਚ ਗਈ ਤੇ ਮੈਂ ਜਾ ਕੇ ਉਹਦੇ ਕੋਲ ਫੋਨ ਖੋਹ ਕੇ ਤੇ ਅਲਮਾਰੀ 'ਚ ਰੱਖ ਕੇ ਤੇ ਉਹਨੂੰ ਲੋਕ ਲਾਤਾ ਆ।
ਅੱਛਾ, ਆਪਣੇ ਪੇਕਿਆਂ ਨੂੰ ਫੋਨ ਲਾਉਣ ਲੱਗੀ ਸੀ। ਕੋਈ ਗੱਲ ਨਹੀਂ ਮੰਮੀ, ਤੁਸੀਂ ਬੇਫਿਕਰ ਰਹੋ, ਮੈਂ ਹੁਣੇ ਅੰਦਰ ਜਾ ਕੇ ਨਾ ਇਹਦੇ ਨਾਲ ਚੰਗੀ ਤਰ੍ਹਾਂ ਗੱਲ ਫਿਰ ਕਰ ਹੀ ਲੈਣਾ ਆ ਵੀ ਜੇ ਤੂੰ ਪਿਆਰ ਨਾਲ ਲੋਟ ਆਉਣਾ ਆ ਤੇ ਠੀਕ ਆ, ਨਹੀਂ ਤੇ ਫਿਰ ਮੰਮੀ ਤੁਸੀਂ ਮੈਨੂੰ ਨਾ ਇਹਦੇ ਉੱਤੇ ਹੱਥ ਚੁੱਕਣ ਤੋਂ ਨਾ ਰੋਕ ਲਿਓ, ਤੁਹਾਨੂੰ ਮੈਂ ਦੱਸਦਾ।
ਵੇ ਪੁੱਤ, ਮੈਂ ਤੈਨੂੰ ਕਾਹਤੋਂ ਰੋਕਣਾ ਵਾ? ਜਦੋਂ ਇਹ ਸਾਡੇ ਘਰ ਦੇ ਪਰਦੇ ਚੁੱਕਣ ਨੂੰ ਫਿਰਦੀ ਆ ਤੇ ਮੇਰੀ ਵੱਲੋਂ ਤੂੰ ਇਹਦੇ ਮਾਰ-ਮਾਰ ਕੇ ਮੋਰ ਭੰਨ ਦੇ।
ਠੀਕ ਹੈ ਮੰਮੀ, ਰੋਕੀ ਨਾ ਹੁਣ ਤੂੰ ਮੈਨੂੰ ਫਿਰ। ਇੱਥੇ ਬੈਠੀ ਨੇ ਰੋ ਰੋ ਕੇ ਆਪਣਾ ਬੂਥਾ ਸਜਾਇਆ ਆ, ਕਸੂਰ ਵੀ ਸਾਰਾ ਤੇਰਾ ਹੀ ਹੁੰਦਾ ਆ।
ਤੁਸੀਂ ਹਰ ਵਾਰੀ ਮੇਰੇ ਤੇ ਰੋਹ ਮਾਰਨ ਆ ਜਾਂਦੇ ਜੇ, ਕਦੇ ਮੇਰੀ ਕੋਈ ਗੱਲ ਵੀ ਸੁਣੀ ਜੇ? ਹਰ ਵਾਰੀ ਆਪਣੀ ਮਾਂ ਦੇ ਪੱਖ ਲੈਣਾ ਹੁੰਦਾ ਵਾ, ਹੋਰ ਦੂਜਾ ਕੋਈ ਕੰਮ ਵੀ ਨਹੀਂ ਆਉਂਦਾ ਤੁਹਾਨੂੰ।
ਕਿਰਨ, ਮੰਮੀ ਬਾਰੇ ਵੱਧ ਘੱਟ ਨਾ ਹੀ ਬੋਲ ਤੇ ਤੇਰੇ ਵਾਸਤੇ ਚੰਗਾ ਆ, ਨਹੀਂ ਤੇ ਆਪਣਾ ਹਿਸਾਬ ਲਾ ਲਈ ਫਿਰ ਤੂੰ।
ਕੀ ਕਰ ਲੋਗੇ ਤੁਸੀਂ? ਮੈਂ ਨਹੀਂ ਤੁਹਾਡੇ ਤੋਂ ਡਰਦੀ। ਨਾਲੇ ਆ ਜਿਹੜਾ ਤੁਸੀਂ ਬੱਚਾ ਮਾਰਨ ਬਾਰੇ ਕਹਿੰਦੇ ਜੇ ਨਾ, ਇਹ ਕੰਮ ਮੈਂ ਕਦੀ ਵੀ ਨਹੀਂ ਹੋਣ ਦੇਣਾ।
ਕਿਰਨ, ਕੰਮ ਤੇ ਤੈਨੂੰ ਕਰਨਾ ਹੀ ਪੈਣਾ ਆ, ਭਾਵੇਂ ਤੂੰ ਪਿਆਰ ਨਾਲ ਕਰ ਲਾ ਤੇ ਜਾਂ ਫਿਰ।
ਕੀ ਜਾਂ ਫਿਰ? ਮੈਂ ਨਹੀਂ ਡਰਨ ਵਾਲਿਆਂ ਵਿੱਚੋਂ ਹੈਗੀ। ਡਰਦੀ ਤੇ ਉਹ ਹੀ ਜਿਹੜੀ ਜਵਾਕ ਸੁੱਟ ਕੇ ਭੱਜ ਗਈ।
ਕਿਰਨ, ਮੈਂ ਤੈਨੂੰ ਬੜੀ ਵਾਰ ਕਿਹਾ ਆ ਕਿ ਮੇਰੇ ਸਾਹਮਣੇ ਤੂੰ ਉਹਦਾ ਨਾਂ ਨਾ ਲਿਆ ਕਰ। ਮੈਨੂੰ ਉਹਦਾ ਨਾਂ ਸੁਣਦਿਆਂ ਸਾਰ ਹੀ ਗੁੱਸਾ ਚੜ ਜਾਂਦਾ ਆ, ਪਰ ਮੈਨੂੰ ਲੱਗਦਾ ਆ ਵੀ ਤੇਰੇ ਖਾਨੇ ਦੇ ਵਿੱਚ ਨਾ ਇਹ ਗੱਲ ਨਹੀਂ ਆ ਪੈਂਦੀ।
ਨਵ, ਜੋ ਤੁਸੀਂ ਸੋਚੀ ਬੈਠੇ ਜੇ ਨਾ, ਮੈਨੂੰ ਸਾਰਾ ਸਮਝ ਆਉਣ ਡਿਆ ਵਾ, ਪਰ ਮੈਂ ਤੁਹਾਡੀ ਗੱਲਾਂ 'ਚ ਨਹੀਂ ਆਉਣਾ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ।
ਠੀਕ ਆ ਕਿਰਨ, ਮੈਨੂੰ ਹੁਣ ਚੰਗੇ ਤਰੀਕੇ ਨਾਲ ਸਮਝ ਆ ਗਿਆ ਆ ਵੀ ਤੂੰ ਪਿਆਰ ਨਾਲ ਮੰਨਣ ਵਾਲਿਆਂ ਚੋਂ ਨਹੀਂ ਹੈਗੀ। ਤਾਂ ਕਰਕੇ ਨਾ ਤੂੰ 10 ਮਿੰਟ ਬਸ ਇੱਥੇ ਬੈਠ, ਮੈਂ ਹੁਣੇ ਗਿਆ ਤੇ ਹੁਣੇ ਆਇਆ, ਬਸ ਤੂੰ ਤਿਆਰ ਰਹੀਂ।
ਹੈਂ, ਨਵ ਨੇ ਬਾਹਰੋਂ ਦਰਵਾਜ਼ਾ ਬੰਦ ਕਰਤਾ ਵਾ। ਨਵ, ਦਰਵਾਜ਼ਾ ਖੋਲੋ। ਨਵ, ਨਵ, ਦਰਵਾਜ਼ਾ ਖੋਲੋ।
ਰੱਬਾ, ਮੇਰਾ ਕੀ ਕਸੂਰ ਈ? ਮੈਂ ਕੀ ਤੇਰਾ ਵਿਗਾੜਿਆ ਸੀ ਜਿਹੜਾ ਤੂੰ ਮੈਨੂੰ ਇਸ ਦਲਦਲ ਦੇ ਵਿੱਚ ਸੁੱਟਤਾ?
ਇੱਕ ਤੇ ਕਿਤੇ ਜਵਾਕ ਸਵੇਰ ਦਾ ਵਿਲਕੀ ਜਾਣ ਡਿਆ ਵਾ, ਇਹਨਾਂ ਨੂੰ ਤਾਂ ਕਿਸੇ ਨੂੰ ਇੰਨਾ ਨਹੀਂ ਹੈਗਾ ਵੀ ਦੁੱਧ ਦਾ ਘੁੱਟ ਹੀ ਕਿਤੇ ਜਵਾਕ ਨੂੰ ਪਿਆਲ ਦਈਏ। ਇਹਨਾਂ ਦੀ ਤੇ ਸਾਰਾ ਦਿਨ ਆਪਣੀ ਲੜਾਈ ਨਹੀਂ ਮੁੱਕਦੀ, ਇਹਨਾਂ ਕੋਈ ਇੱਕ ਜਵਾਕ ਤੇ ਸਾਂਭਿਆ ਨਹੀਂ ਜਾਂਦਾ ਤੇ ਅਜੇ ਦੂਜਾ ਜੰਮਣ ਨੂੰ ਫਿਰਦੇ ਆ।
ਇਸ ਬੱਚੇ ਦੀ ਕਹਾਣੀ ਤੇ ਨਵ ਨੇ ਖਤਮ ਕਰ ਹੀ ਦੇਣੀ ਆ, ਪਰ ਮੈਨੂੰ ਹਰਕਿਰਤ ਦੀ ਸਮਝ ਨਹੀਂ ਆਉਣ ਡਈ ਵੀ ਮੈਂ ਇਹਦਾ ਕੀ ਕਰਾਂ। ਇਹਦੀ ਤੇ ਮਾਂ ਨੇ ਵੀ ਨਹੀਂ ਕੁਝ ਮੈਨੂੰ ਦੱਸਿਆ।
ਨੀ ਕਿਹਦੀ ਮਾਂ ਨੇ ਤੈਨੂੰ ਕੁਝ ਨਹੀਂ ਦੱਸਿਆ?
ਕੁਝ ਨਹੀਂ ਮੰਮੀ, ਮੈਂ ਨਾ Nav Kiran ਦਾ ਨਾਟਕ ਵੇਖਨੀ ਆ YouTube ਤੇ, ਤੇ ਮੈਂ ਉਹਨਾਂ ਬਾਰੇ ਸੋਚਣ ਡਈ ਸੀ ਵੀ ਕੱਲ ਵਾਲੇ ਐਪੀਸੋਡ 'ਚ ਪਤਾ ਨਹੀਂ ਉਹਨਾਂ ਨਾਲ ਕੀ ਹੋਏਗਾ।
ਚੰਗਾ ਚੰਗਾ, ਮੇਰੀ ਗੱਲ ਸੁਣ, ਮੈਂ ਪਾਣੀ ਰੱਖਿਆ ਸੀ ਪਤੀਲੇ 'ਚ ਗਰਮ ਕਰਕੇ ਤੇ ਮੈਨੂੰ ਬੱਠਲ 'ਚ ਪਾ ਦੇ, ਮੈਂ ਹਰਕੀਤ ਨੂੰ ਨਵਾ ਲੈਣਾ ਵਾ। ਇੱਥੇ ਆਣ ਕੇ ਤੇ ਬਹਿ ਗਈ ਆਂ ਚੁੱਪ ਕਰਕੇ।
ਠੀਕ ਹੈ ਮੰਮੀ, ਕਦੀ ਮੇਰੇ ਨਾਲ ਹੱਸ ਕੇ ਵੀ ਗੱਲ ਕਰ ਲਿਆ ਕਰੋ, ਹਰ ਵੇਲੇ ਤੁਸੀਂ ਗੁੱਸੇ 'ਚ ਹੀ ਰਹਿੰਦੇ ਜੇ।
ਨੀ ਬਹੁਤੀਆਂ ਮਿੱਠੀਆਂ ਜੀਆਂ ਨਾ ਮਾਰ, ਉੱਠ ਕੇ ਤੇ ਮੈਨੂੰ ਪਾਣੀ ਪਾ ਕੇ ਦੇ, ਮੈਂ ਹਰਕੀਤ ਨੂੰ ਨਵਾ ਲਾਂ। ਨਹਾ ਕੇ ਤੇ ਕਿਤੇ 2 ਘੰਟੇ ਸੌਂ ਜਾਏਗਾ ਤੇ ਮੈਂ ਵੀ ਸੁੱਖ ਦਾ ਸਾਹ ਲੈ ਲਾਂਗੀ।
ਪਾ ਦਿੰਨੀ ਆ ਮੰਮੀ।
ਨੀ ਪਾ ਦਿੰਨੀ ਆ, ਪਾ ਦਿੰਨੀ ਆ ਨਾ ਕਰੀ ਜਾ, ਉੱਠ ਕੇ ਤੇ ਪਾ ਕੇ ਦੇ ਮੈਨੂੰ, ਨਾਲੇ ਹਰਕੀਤ ਦੇ ਕੱਪੜੇ ਤੇ ਤੌਲੀਆ ਵੀ ਮੈਨੂੰ ਫੜਾ ਦੀ।
ਠੀਕ ਹੈ ਮੰਮੀ।
ਆ ਲਓ ਮੰਮੀ ਪਾਣੀ ਤੇ ਤੌਲੀਆ।
ਲਿਆ।
ਹੈਂ, ਕਿਰਨ ਦੇ ਕਮਰੇ ਨੂੰ ਕੁੰਡਾ ਲੱਗਾ ਵਾ, ਮੈਨੂੰ ਲੱਗਦਾ ਨਵ ਨੇ ਲਾਇਆ ਹੋਣਾ ਵਾ। ਕਿਰਨ, ਤੈਨੂੰ ਨਵ ਨੇ ਬਾਹਰੋਂ ਕੁੰਡਾ ਲਾ ਕੇ ਅੰਦਰ ਬੰਦ ਕੀਤਾ ਵਾ, ਮੈਨੂੰ ਤੇ ਹੁਣ ਪਤਾ ਲੱਗਾ ਵਾ। ਮੈਂ ਅੰਦਰ ਹਰਕਿਰਤ ਦੇ ਕੱਪੜੇ ਲੈਣ ਆਈ ਸੀ। ਕਿਰਨ, ਮੇਰੀ ਗੱਲ ਮੰਨ, ਤੂੰ ਇੱਥੋਂ ਭੱਜ ਜਾ। ਇਹ ਨਾ ਹੋਵੇ ਕਿ ਨਵ ਦੇ ਦਿਮਾਗ ਤੇ ਜਿਹੜਾ ਬੱਚਾ ਮਾਰਨ ਵਾਲਾ ਭੂਤ ਚੜਿਆ ਵਾ, ਉਹ ਕਿਤੇ ਤੇਰੀ ਜਾਨ ਹੀ ਲੈ ਲੇ।
ਦੀਦੀ, ਇਹ ਕੰਮ ਇੰਨਾ ਸੌਖਾ ਨਹੀਂ ਹੈਗਾ ਜਿੰਨਾ ਸੌਖਾ ਤੁਸੀਂ ਸੋਚਣ ਡੇ ਹੋ।
ਕਿਰਨ, ਬੰਦੇ ਦੇ ਜਦੋਂ ਇੱਕ ਵਾਰੀ ਸਾਹ ਚੱਲ ਜਾਂਦੇ ਆ ਨਾ, ਉਹ ਦੂਜੀ ਵਾਰੀ ਨਹੀਂ ਪੈਂਦੇ। ਤੈਨੂੰ ਜਵਾਕਾਂ ਵਾਂਗ ਸਮਝਾਉਣਾ ਪੈਂਦਾ ਵਾ। ਤੇਰੇ ਹਾਲਾਤ ਬੜੇ ਮਾੜੇ ਨੇ, ਤਾਂ ਕਰਕੇ ਮੇਰੀ ਗੱਲ ਮੰਨ, ਇੱਥੋਂ ਭੱਜ ਹੀ ਜਾ।
ਦੀਦੀ, ਗੱਲ ਤੇ ਤੁਹਾਡੀ ਸਹੀ ਹੈ। ਇਹ ਤੋਂ ਪਹਿਲਾਂ ਕਿ ਨਾ ਮੈਨੂੰ ਮਾਰ ਦੇ, ਮੈਂ ਘਰ ਛੱਡ ਕੇ ਭੱਜ ਹੀ ਜਾਂਦੀ ਆ।
ਹਾਂ ਕਿਰਨ, ਮੰਮੀ ਹਰਕਿਰਤ ਨੂੰ ਨਵਾਲਣ ਡੇ ਨੇ ਤੇ ਨਵ ਵੀ ਘਰ ਹੈ ਨਹੀਂ ਆ, ਤਾਂ ਕਰਕੇ ਤੇਰੇ ਕੋਲ ਮੌਕਾ ਹੈਗਾ ਵਾ ਤੇ ਫਟਾਫਟ ਭੱਜ ਜਾ ਇੱਥੋਂ।
ਠੀਕ ਹੈ ਦੀਦੀ। ਨਾਲੇ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਇੰਨਾ ਸਾਥ ਦਿੱਤਾ। ਬਸ ਇੱਕ ਵਾਰੀ ਮੈਨੂੰ ਇਸ ਘਰ ਵਿੱਚੋਂ ਕਢਵਾ ਦਿਓ, ਮੁੜ ਕੇ ਮੈਂ ਇੱਥੇ ਪੈਰ ਵੀ ਨਹੀਂ ਪਾਉਂਦੀ।
ਕੋਈ ਨਹੀਂ ਕਿਰਨ, ਤੂੰ ਫਿਕਰ ਨਾ ਕਰ, ਤੂੰ ਫਟਾਫਟ ਭੱਜ ਜਾ ਇੱਥੋਂ।
ਠੀਕ ਹੈ ਦੀਦੀ।
ਚੱਲ ਮੈਂ ਤੇ ਕਰਤਾ ਆਪਣਾ ਕੰਮ। ਮੈਂ ਕਿਹਾ ਸੀ ਨਾ ਕਿ ਮੈਂ ਇਹਨੂੰ ਇਸ ਘਰ ਦੇ ਵਿੱਚ ਟਿਕਣ ਨਹੀਂ ਦੇਣਾ, ਕੱਢ ਦਿੱਤੀ ਨਾ ਇੱਕ ਮਹੀਨੇ ਦੇ ਵਿੱਚ ਵਿੱਚ ਘਰੋਂ ਬਾਹਰ ਮੈਂ।
ਹਾਂ, ਤੂੰ ਇੱਥੇ ਕੀ ਕਰਨ ਡਈ ਆ? ਭੱਜਣ ਦੇ ਇਰਾਦੇ ਆ? ਚੱਲ ਮੇਰੇ ਸਾਹਮਣੇ ਭੱਜ ਕੇ ਵਿਖਾ ਮੈਨੂੰ।
ਨਹੀਂ ਨਵ, ਮੇਰਾ ਇਦਾਂ ਦਾ ਕੋਈ ਇਰਾਦਾ ਨਹੀਂ ਆ। ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਗਲਤੀਆਂ ਤੇ ਤੇਰੀਆਂ ਮੈਂ ਹੁਣੇ ਮਾਫ ਕਰਾਉਣਾ ਤੈਨੂੰ। ਮੰਮੀ, ਦਰਵਾਜ਼ਾ ਕਿਹਨੇ ਖੋਲਿਆ ਆ? ਮੈਨੂੰ ਪਹਿਲਾਂ ਇਹ ਦੱਸੋ ਤੁਸੀਂ ਸਾਰੇ ਜਾਣੇ।
ਵੇ ਪੁੱਤ, ਮੈਂ ਤੇ ਹਰਕਿਰਤ ਨੂੰ ਨਵਾਲਣ ਡਈ ਆ, ਮੈਨੂੰ ਕੀ ਪਤਾ ਦਰਵਾਜ਼ਾ ਕਿੰਨੇ ਖੋਲਿਆ ਆ। ਹਾਂ, ਪੁੱਛ ਰੋਜੀ ਬਾਹਰ ਤੁਰੀ ਫਿਰਨ ਡਈ ਆ, ਇਹਨੇ ਖੋਲਿਆ ਹੋਣਾ ਵਾ।
ਕੋਈ ਗੱਲ ਨਹੀਂ, ਇਸ ਗੱਲ ਦਾ ਪਤਾ ਤਾਂ ਮੈਂ ਬਾਅਦ ਚੋਂ ਲਾਉਣਾ ਆ ਵੀ ਦਰਵਾਜ਼ਾ ਖੋਲਿਆ ਕਿੰਨੇ ਆ। ਪਹਿਲਾਂ ਤੂੰ ਅੰਦਰ ਚੱਲ ਮੇਰੇ ਨਾਲ।
ਮੇਰੀ ਗੱਲ ਧਿਆਨ ਨਾਲ ਸੁਣ ਲਾ, ਜੇ ਅੱਜ ਤੋਂ ਬਾਅਦ ਇਸ ਕਮਰੇ ਦੇ ਵਿੱਚੋਂ ਬਾਹਰ ਪੈਰ ਰੱਖਿਆ ਨਾ, ਫਿਰ ਆਪਣਾ ਪੜਿਆ ਵਿਚਾਰ ਲਈ ਤੂੰ।
ਨਵ, ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਇਹ ਸਭ ਕੁਝ ਕਰਕੇ ਮਿਲਦਾ ਕੀ ਆ?
ਉਹ ਯਾਰ, ਮੈਨੂੰ ਭਾਵੇਂ ਕੁਝ ਮਿਲੇ ਤੇ ਭਾਵੇਂ ਨਾ ਮਿਲੇ, ਤੈਨੂੰ ਇਹ ਸਭ ਕੁਝ ਸੋਚਣ ਦੀ ਕੋਈ ਲੋੜ ਨਹੀਂ ਹੈਗੀ।
ਨਵ, ਕਿਉਂ ਨਹੀਂ ਹੈਗੀ ਲੋੜ ਮੈਨੂੰ ਸੋਚਣ ਦੀ? ਸੋਚਣਾ ਤੇ ਪੈਣਾ ਹੀ ਆ ਮੈਨੂੰ।
ਵੇਖ ਕਿਰਨ, ਮੈਂ ਆਪਣੇ ਬੱਚੇ ਦਾ ਪਿਆਰ ਵੰਡਵਾਉਣਾ ਨਹੀਂ ਚਾਹੁੰਦਾ। ਤੇਰਾ ਤੇ ਹਰਕੀਰਤ ਨਾਲ ਅਜੇ ਤੱਕ ਮੋਹ ਨਹੀਂ ਪਿਆ, ਕਦੇ ਪਿਆਰ ਨਾਲ ਚੁੱਕਿਆ ਸਹੀ ਉਹਨੂੰ? ਸਾਰਾ ਦਿਨ ਮੰਮੀ ਵਿਚਾਰੀ ਚੁੱਕੀ ਫਿਰਦੀ ਆ, ਉਹੋ ਹੀ ਉਹਦੇ ਨਾਲ ਲਾਡ ਕਰਦੀ ਆ, ਤੂੰ ਤੇ ਮੌਜਾਂ ਨਾਲ ਤੁਰੀ ਫਿਰਨੀ ਆ।
ਨਵ, ਤੁਹਾਨੂੰ ਕੌਣ ਕਹਿੰਦਾ ਕਿ ਮੈਂ ਮੌਜਾਂ ਕਰਦੀ ਫਿਰਦੀ ਆ? ਸਾਰਾ ਦਿਨ ਮੈਂ ਘਰ ਦੇ ਕੰਮ ਕਰਦੀ ਰਹਿੰਦੀ ਆ। ਜਦੋਂ ਮੈਨੂੰ ਟਾਈਮ ਲੱਗੂਗਾ ਉਦੋਂ ਹਰਕੀਰਤ ਨੂੰ ਚੁੱਕਣਾ ਮੈਂ।
ਉਹ ਮੈਨੂੰ ਸਾਰਾ ਪਤਾ ਤੂੰ ਕਿੰਨਾ ਕੁ ਹਰਕੀਰਤ ਨੂੰ ਚੁੱਕਣੀ ਆ, ਬਹਾਨੇ ਲੱਭਦੀ ਫਿਰਦੀ ਆ ਵੀ ਮੈਂ ਨਾ ਹੀ ਚੁੱਕਾਂ ਇਹਨੂੰ।
ਨੀ ਗੁਰਪ੍ਰੀਤ।
ਹਾਂਜੀ ਮੰਮੀ।
ਜਾ ਜਵਾਕ ਵਾਸਤੇ ਦੁੱਧ ਗਰਮ ਕਰਕੇ ਲਿਆ, ਇਹਨੂੰ ਨਵਾ ਲਿਆ ਤੇ ਪੀ ਕੇ ਸੌਂ ਜਾਊਗਾ।
ਠੀਕ ਹੈ ਮੰਮੀ, ਲੈ ਕੇ ਆਉਣੀ। ਆਪਣੀਆਂ ਇਹਨਾਂ ਦੀਆਂ ਲੜਾਈਆਂ ਨਹੀਂ ਮੁੱਕਦੀਆਂ ਤੇ ਸਾਰਾ ਸਿਆਪਾ ਮੇਰੇ ਗਲ ਪਾਇਆ ਵਾ। ਘਰ ਦਾ ਕੰਮ ਵੀ ਕਰਾਂ ਤੇ ਨਾਲੇ ਹਰਕਿਰਤ ਨੂੰ ਸਾਂਭਾਂ।
ਹੁਣ ਚੁੱਪ ਕਰਕੇ ਨਾ ਇੱਥੇ ਬੈਠੀ ਰਹੀਂ, ਇੱਥੋਂ ਹਿੱਲੀ ਨਾ, ਮੈਂ ਪਾਣੀ ਲੈ ਕੇ ਆਉਣਾ ਆ। ਪਾਣੀ ਤੇ ਪੀਵੇਂਗੀ ਨਾ?
ਨਹੀਂ, ਮੈਂ ਨਹੀਂ ਪੀਣਾ ਪਾਣੀ।
ਪਾਣੀ ਤੇ ਤੈਨੂੰ ਪੀਣਾ ਹੀ ਪੈਣਾ ਆ। ਭਾਬੀ ਦਾ ਫੋਨ, ਕਿਹਦਾ ਫੋਨ ਆਉਣ ਡਿਆ ਭਾਬੀ ਦੇ ਫੋਨ ਤੇ? ਇਹ ਤੇ ਪ੍ਰੀਤ ਦਾ ਨੰਬਰ ਆ। ਇਹ ਪ੍ਰੀਤ ਭਾਬੀ ਨੂੰ ਫੋਨ ਕਾਹਤੋਂ ਕਰਨ ਡਈ ਆ? ਹੱਦ ਹੋ ਗਈ ਆ। ਮੈਨੂੰ ਭਾਬੀ ਬਾਰੇ ਵੀ ਪਤਾ ਕਰਨਾ ਹੀ ਪੈਣਾ ਆ ਵੀ ਇਹਨਾਂ ਦੋਵਾਂ ਦੇ ਵਿੱਚ ਚੱਲਣ ਕੀ ਡਿਆ ਆ। ਜਦੋਂ ਪ੍ਰੀਤ ਨਾਲੋਂ ਸਾਡਾ ਸਾਰਾ ਰਿਸ਼ਤਾ ਹੀ ਖਤਮ ਹੋ ਗਿਆ ਆ, ਤੇ ਫਿਰ ਕਿਹੜੀ ਗੱਲੋਂ ਪ੍ਰੀਤ ਭਾਬੀ ਨੂੰ ਫੋਨ ਲਾਉਣ ਡਈ ਆ? ਜਿੱਦਾਂ ਮੰਮੀ ਨੇ ਕਿਰਨ ਦਾ ਫੋਨ ਰੱਖਿਆ ਨਾ, ਹੁਣ ਭਾਬੀ ਦਾ ਫੋਨ ਵੀ ਮੈਨੂੰ ਆਪਣੇ ਕੋਲ ਲੁਕਾਉਣਾ ਹੀ ਪੈਣਾ ਆ। ਇਦਾਂ ਕਰਦਾ ਆ, ਭਾਬੀ ਨਾਲ ਤੇ ਕਰਦਾ ਮੈਂ ਬਾਅਦ ਚੋਂ ਗੱਲ, ਤੇ ਪਹਿਲਾਂ ਜਾ ਕੇ ਨਾ ਕਿਰਨ ਨੂੰ ਮੈਂ ਦਵਾਈ ਖਵਾਵਾਂ। ਕਿਰਨ, ਆ ਲੈ ਫੜ ਪਾਣੀ ਤੇ ਆ ਗੋਲੀ ਖਾ ਲਾ।
ਨਵ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਤੁਸੀਂ ਜੋ ਮਰਜ਼ੀ ਕਰ ਲਓ, ਪਰ ਮੈਂ ਕੋਈ ਗੋਲੀ ਨਹੀਂ ਖਾਣੀ।
ਕਿਰਨ, ਮੈਂ ਤੈਨੂੰ ਪਿਆਰ ਨਾਲ ਕਹਿਣ ਡਿਆ ਆ, ਚੁੱਪ ਕਰਕੇ ਗੋਲੀ ਖਾ ਲਾ।
ਨਵ, ਮੈਂ ਤੁਹਾਡੇ ਤੋਂ ਡਰਦੀ ਨਹੀਂ ਹੈਗੀ, ਤੁਸੀਂ ਜੋ ਕਰਨਾ ਕਰ ਲਓ, ਪਰ ਮੈਂ ਕੋਈ ਗੋਲੀ ਨਹੀਂ ਖਾਣੀ।
ਮੰਮੀ, ਇਹਨੇ ਇਦਾਂ ਨਹੀਂ ਮੰਨਣਾ, ਇਹਦੀਆਂ ਫੜੋ ਬਾਵਾਂ, ਇਹਨੂੰ ਫਿਰ ਦੂਜੇ ਤਰੀਕੇ ਨਾਲ ਹੀ ਗੋਲੀ ਖਵਾਲਣੀ ਪੈਣੀ ਆ।
ਨਵ, ਜੇ ਤੁਸੀਂ ਮੇਰੇ ਨਾਲ ਇਦਾਂ ਧੱਕਾ ਕੀਤਾ ਨਾ, ਫਿਰ ਤੁਸੀਂ ਆਪਣਾ ਪੜਿਆ ਵਿਚਾਰ ਲਿਓ।
ਤੇਰੇ ਕੋਲ ਜੋ ਹੁੰਦਾ ਨਾ ਤੂੰ ਕਰ ਲਾ, ਮੇਰਾ ਕੀ ਕਰ ਲੇਂਗੀ ਤੂੰ? ਮੈਂ ਡਰਦਾ ਨਹੀਂ ਹੈਗਾ ਤੇਰੇ ਤੋਂ।
ਨਹੀਂ, ਤੂੰ ਸਾਨੂੰ ਬਹੁਤੇ ਡਰਾਵੇ ਨਾ ਦੇ, ਅਸੀਂ ਤੇਰੇ ਡਰਾਵਿਆਂ ਤੋਂ ਨਹੀਂ ਡਰਦੇ।
ਮੰਮੀ, ਬਹੁਤੀਆਂ ਗੱਲਾਂ ਕਰਨ ਦੀ ਤੇ ਲੋੜ ਹੀ ਨਹੀਂ ਹੈਗੀ। ਚੁੱਪ ਕਰਕੇ ਇਹਦੀਆਂ ਬਾਹਾਂ ਫੜੋ ਤੇ ਮਿੰਟੋ ਮਿੰਟ ਮੈਂ ਗੋਲੀ ਇਹਦੇ ਸੰਘ 'ਚ ਤੁੰਨ ਦੇਣੀ ਆ।
ਠੀਕ ਹੈ ਪੁੱਤ।
ਹਾਂਜੀ।
ਛੱਡੋ ਮੈਨੂੰ।
ਛੱਡੋ ਤੈਨੂੰ, ਪਖੰਡ ਕਰਨੀ ਆ ਨਾ ਤੂੰ ਜਿਹੜੇ ਜ਼ਿਆਦਾ ਹੀ ਹੈ। ਤੇਰੇ ਤੇ ਮੈਂ ਸੰਘੇ 'ਚ ਗੋਲੀ ਮੈਂ ਚੰਗੇ ਤਰੀਕੇ ਨਾਲ ਤੁੰਨ ਕੇ ਸਾਹ ਲਵਾਂਗਾ। ਹੈ ਚੱਲ ਛੱਡ ਬਈ ਬਾਹਾਂ ਛੱਡ। ਬਸ ਮੰਮੀ, ਕਰਤਾ ਕੰਮ। ਹੁਣ ਦੱਸ ਕੀ ਕਰੇਂਗੀ? ਹੁਣ ਤੇ ਤੇਰਾ ਮੂੰਹ ਵੀ ਬੰਦ ਕਰਤਾ ਆ।
ਨਵ, ਤੁਸੀਂ ਮੇਰੇ ਨਾਲ ਇਦਾਂ ਕਰਕੇ ਚੰਗਾ ਨਹੀਂ ਕੀਤਾ।
ਮੈਂ ਤੇ ਤੈਨੂੰ ਬੜੇ ਪਿਆਰ ਨਾਲ ਸਮਝਾਇਆ ਸੀ ਵੀ ਆਪਣੇ ਆਪ ਗੋਲੀ ਖਾ ਲਾ, ਪਰ ਤੂੰ ਸਮਝੀ ਨਹੀਂ। ਧੱਕੇਸ਼ਾਹੀ ਕਰਨ ਤੇ ਤੂੰ ਮੈਨੂੰ ਆਪ ਮਜਬੂਰ ਕੀਤਾ। ਲੱਗੀ ਸਮਝ?
ਹੁਣ ਸੌਖੀ ਰਹੀ ਆ?
ਮੰਮੀ, ਤੁਸੀਂ ਮੇਰੇ ਨਾਲ ਧੱਕੇਸ਼ਾਹੀ ਕਰਕੇ ਚੰਗੀ ਨਹੀਂ ਕੀਤੀ। ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣ ਗਈ ਆ। ਕੋਈ ਗੱਲ ਨਹੀਂ, ਰੱਬ ਸਾਰਾ ਕੁਝ ਵੇਖਣ ਡਿਆ ਵਾ। ਵੇਖਿਓ ਸਹੀ ਤੁਹਾਡੇ ਨਾਲ ਬਣਦਾ ਕੀ ਆ।